Amritpal Singh ਨੂੰ ਵੋਟਾਂ ਪਾ ਕੇ ਸਿੱਖ ਹੋਣ ਦਾ ਸਬੂਤ ਦੇਣਾ ਵਾ। ਗਲੀਆਂ ਨਾਲੀਆਂ ਤੇ ਆਪਾਂ 70 75 ਸਾਲਾਂ ਤੋਂ ਵੇਂਹਦੇ ਆਉਣੇ ਵੀ ਉਹ ਦੁਨੀਆ ਨੂੰ ਦੱਸਣਾ ਵਾ ਵੀ ਅਸੀਂ ਸਿੱਖ ਆ। ਸਿੱਖ ਹੋਣ ਦੇ ਨਾਂ ਤੇ ਅਸੀਂ ਜਿਹੜਾ ਪੰਥ ਆ ਸਾਡਾ, ਪੰਥ ਦੇ ਗ੍ਰੰਥ ਦੀ ਰਾਖੀ ਕਰਨੀ ਅਸੀਂ। ਅਸੀਂ ਪੰਥ ਦੇ ਗ੍ਰੰਥ ਦੀ ਜਿਹੜੀ ਆ ਉਹ ਸੇਵਾ ਕਰਨੀ ਆ।
Bhai Amritpal Singh ਨੂੰ ਲੈ ਕੇ ਪਿੰਡ-ਪਿੰਡ ਵੱਡੀ ਲਹਿਰ ਚੱਲ ਪਈ ਹੈ ਤੇ ਸਿੱਖ ਪੰਥ ਇੱਕ ਵਾਰ ਫਿਰ ਇਕਜੁੱਟ ਹੋ ਰਿਹਾ ਹੈ। ਇਸ ਵਾਰ ਸਿੱਖਾਂ ਵੱਲੋਂ ਵੱਡੇ ਪੱਧਰ ਤੇ ਪੁਰਾਣੀਆਂ ਪਾਰਟੀਆਂ ਤੋਂ ਮੂੰਹ ਮੋੜ ਕੇ ਇਕਜੁੱਟ ਹੋ ਕੇ bhai amritpal singh ਨੂੰ ਜਿਤਾਉਣ ਦੀ ਤੇ ਜੇਲ੍ਹ ਤੋਂ ਬਾਹਰ ਲੈ ਕੇ ਆਉਣ ਦੀ ਇੱਕ ਸੋਚ ਨੂੰ ਲੈ ਕੇ ਅੱਗੇ ਵਧਿਆ ਜਾ ਰਿਹਾ ਹੈ ਤੇ ਸਰਕਾਰਾਂ ਦੁਆਰਾ ਦਿੱਤੀਆਂ ਜਾ ਰਹੀਆਂ ਹੋਰ ਸਹੂਲਤਾਂ ਦੀ ਆਸ ਨੂੰ ਛੱਡ ਕੇ ਸਿਰਫ ਤੇ ਸਿਰਫ ਗ੍ਰੰਥ ਤੇ ਪੰਥ ਨੂੰ ਬਚਾਉਣ ਲਈ bhai amritpal singh ਦੇ ਹੱਕ ਵਿੱਚ ਇਕਜੁੱਟ ਹੋਇਆ ਜਾ ਰਿਹਾ ਹੈ ਤੇ ਪਿੰਡਾਂ ਵਾਲਿਆਂ ਵੱਲੋਂ ਆਪਣੇ ਪੱਧਰ ਤੇ ਵੱਡੇ ਇਕੱਠ ਕਰਕੇ ਵੱਡੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਇਸ ਮੀਟਿੰਗ ਵਿੱਚ ਸਿੰਘਾਂ ਨੇ ਵੱਡੇ ਐਲਾਨ ਕਰ ਦਿੱਤੇ ਨੇ। ਕੀ ਕਹਿਣਾ ਇਹਨਾਂ ਸਿੰਘਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਨਹੀਂ ਵੀ ਆਪਾਂ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਣਾ ਵਾ ਜਾਂ ਆਪਾਂ ਆਟਾ ਦਾਲ ਤੱਕ ਸੀਮਿਤ ਰਹਿ ਜਾਣਾ ਵਾ। ਇਹ ਜਿਹੜਾ ਵਾ ਅਸੀਂ amritpal singh ਨੂੰ ਵੋਟਾਂ ਪਾ ਕੇ ਸਿੱਖ ਹੋਣ ਦਾ ਸਬੂਤ ਦੇਣਾ ਵਾ। ਸਾਰੀ ਸੰਗਤ ਨੂੰ ਬੇਨਤੀ ਆ ਕਿ amritpal singh ਨੂੰ ਵੋਟਾਂ ਪਾ ਕੇ ਸਿੱਖ ਹੋਣ ਦਾ ਜਿਹੜਾ ਸਬੂਤ ਆ ਉਹ ਦੇਣਾ ਵਾ। ਗਲੀਆਂ ਨਾਲੀਆਂ ਤੇ ਆਪਾਂ 70 75 ਸਾਲਾਂ ਤੋਂ ਵੇਂਹਦੇ ਆਉਣੇ ਵੀ ਉਹ ਗਲੀਆਂ ਨਾਲੀਆਂ ਬਣੀ ਜਾਂਦੀਆਂ, ਲੈਟਰੀਨਾਂ ਬਣੀਆਂ ਜਾਂਦੀਆਂ ਵਾ। ਦੁਨੀਆ ਨੂੰ ਦੱਸਣਾ ਵਾ ਵੀ ਅਸੀਂ ਸਿੱਖ ਆ। ਸਿੱਖ ਹੋਣ ਦੇ ਨਾਂ ਤੇ ਅਸੀਂ ਜਿਹੜਾ ਪੰਥ ਆ ਸਾਡਾ, ਪੰਥ ਦੇ ਗ੍ਰੰਥ ਦੀ ਰਾਖੀ ਕਰਨੀ ਅਸੀਂ। ਅਸੀਂ ਪੰਥ ਦੇ ਗ੍ਰੰਥ ਦੀ ਜਿਹੜੀ ਆ ਉਹ ਸੇਵਾ ਕਰਨੀ ਆ। ਇਹ ਸਾਰੀ ਸੰਗਤ ਦਾ ਬੜਾ ਵੱਡਾ ਸਹਿਯੋਗ ਆ। ਸਾਰਿਆਂ ਨੇ ਹੀ ਉਦੋਂ ਜਿੱਦਣ ਇਹਨਾਂ ਨੇ ਆਪਣੇ ਪਤਵੰਤੇ ਸੱਜਣ ਆਉਣਗੇ, ਉਦੋਂ ਫਿਰ ਬੜਾ ਵੱਡਾ ਇਕੱਠ ਕੀਤਾ ਜਾਊਗਾ ਇੱਥੇ। ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਆਜੋ ਬੰਦ ਵਾਲੇ ਦੀ ਲਾਜ। ਜਿਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ
ਸਤਿ ਸ੍ਰੀ ਅਕਾਲ।